ਜੋਤੀ, 9 ਵੱਜ ਗਏ, ਕਦੋਂ ਦੀ ਪੂਜਾ ਕਰਕੇ ਬੈਠੀ ਆ। ਕੀ ਗੱਲ, ਰਿਵਾਜ ਹੈ ਨਹੀਂ ਚਾਹ ਦੇਣ ਦਾ?
ਮੰਮੀ, ਮੈਂ ਸਵੇਰ ਦੀ ਕੰਮ ਹੀ ਕਰ ਰਹੀ ਆ, ਇਹ ਵੀ ਨਹਾ ਰਹੇ ਆ। ਮੈਨੇ ਸੋਚਿਆ ਤੁਹਾਡੀ ਦੋਨਾਂ ਦੀ ਇਕੱਠੀ ਚਾਹ ਬਣਾ ਦਾਂਗੀ। ਬਣਾ ਰਹੀ ਆ ਮੰਮੀ।
ਇਕੱਠੀ ਕਿਵੇਂ ਬਣਾ ਦੇਂਗੀ? ਆਸ਼ੂ ਮਿੱਠੀ ਚਾਹ ਪੀਂਦਾ ਹੈ, ਮੈਂ ਫਿੱਕੀ ਪੀਣੀ ਹੈ। ਮੇਰੀ ਕੱਚੀ ਪੱਕੀ ਲਾਹ ਕੇ ਮੇਰੇ ਮਗਰੋਂ ਲਾ ਦੇਂਗੀ ਮੈਨੂੰ।
ਮੰਮੀ।
ਤੂੰ ਕਿਵੇਂ ਆ ਗਈ ਅੰਜਲੀ ਸਵੇਰੇ ਸਵੇਰੇ?
ਬਸ ਮੰਮੀ। ਇਹ ਦੱਸੋ ਮੈਨੂੰ ਤੁਸੀਂ, ਤੁਹਾਨੂੰ ਕੀ ਹੋ ਗਿਆ ਸਵੇਰੇ ਸਵੇਰੇ? ਭਾਬੀ ਤੇ ਕਿਉਂ ਬਰਸ ਰਹੇ ਹੋ?
ਅੰਜਲੀ, ਹੋਰ ਠੀਕ ਹੈ?
ਹਾਂ ਭਾਬੀ, ਤੁਸੀਂ ਸੁਣਾਓ, ਕੀ ਹਾਲ ਚਾਲ ਹੈ?
ਹੋਰ ਸਹੁਰੇ ਤੇਰੇ ਠੀਕ ਹੈ ਸਾਰੇ?
ਹਾਂ ਹਾਂ ਭਾਬੀ, ਸਭ ਵਧੀਆ ਉੱਥੇ ਤਾਂ।
ਚੱਲ ਹੁਣ ਗੱਲਾਂ ਮਾਰੀ ਜਾਏਂਗੀ ਜਾਂ ਚਾਹ ਬਣਾ ਕੇ ਲਿਆ। ਹੁਣ ਇਹਦੀ ਅਲੱਗ ਚਾਹ ਬਣਾਈਂ, ਇਹਦੀ ਪਸੰਦ ਦੀ।
ਠੀਕ ਹੈ ਮੰਮੀ।
ਕੀ ਦੱਸਾਂ ਅੰਜਲੀ ਤੈਨੂੰ, ਪਾਣੀ ਮੰਗ ਲਓ ਟਾਈਮ ਤੇ ਪਾਣੀ ਨਹੀਂ ਦਿੰਦੀ, ਚਾਹ ਮੰਗ ਲਓ ਤੇ ਕਿੰਨੀ ਦੇਰ ਹੋ ਗਈ ਚਾਹ ਨਹੀਂ ਮਿਲੀ। ਕੋਈ ਕੰਮ ਨਹੀਂ ਚੱਜ ਨਾਲ ਕਰਦੀ, ਸਾਰਾ ਦਿਨ ਚੀਕ ਚੀਕ ਕੇ ਕੰਮ ਕਰਾਣੇ ਪੈਂਦੇ ਆ ਇਸ ਤੋਂ ਸਾਰੇ।
ਅੰਜਲੀ, ਕਿਵੇਂ ਅੰਜਲੀ, ਠੀਕ ਹੈ ਤੂੰ?
ਹਾਂ ਹਾਂ ਵੀਰੇ, ਮੈਂ ਤਾਂ ਠੀਕ ਹਾਂ।
ਜੋਤੀ, ਏ ਜੋਤੀ।
ਹਾਂਜੀ।
ਮੈਂ ਤੈਨੂੰ ਕਿੰਨੀ ਵਾਰ ਕਿਹਾ ਯਾਰ ਵੀ ਮੇਰੀ ਸ਼ਰਟ ਚੱਜ ਨਾਲ ਪ੍ਰੈਸ ਕਰਿਆ ਕਰ। ਸਾਰੀ ਸ਼ਰਟ 'ਚ ਦੇਖੀਂ ਵੱਟ ਹੀ ਵੱਟ ਨੇ। ਜਾ ਸ਼ਰਟ ਪ੍ਰੈਸ ਕਰਕੇ ਲੈ ਕੇ ਆ ਮੇਰੀ। ਕੋਈ ਕੰਮ ਚੱਜ ਦਾ ਨਹੀਂ ਕਰਦੀ ਤੂੰ।
ਹੋਰ ਲਿਆ ਦਿੰਦੀ ਆ ਜੀ।
ਕੀ ਗੱਲ ਵੀਰੇ, ਤੁਸੀਂ ਛੋਟੀ ਛੋਟੀ ਗੱਲ ਪਿੱਛੇ ਭਾਬੀ ਨੂੰ ਕਿਉਂ ਤੰਗ ਕਰਦੇ ਰਹਿੰਦੇ ਹੋ? ਹੁਣ ਭਾਬੀ ਚਾਹ ਬਣਾ ਰਹੇ ਨੇ, ਬਣਾ ਲੈਣ ਦਿਓ ਉਹਨਾਂ ਨੂੰ। ਤੇ ਸ਼ਰਟ ਦੇ ਵਿੱਚ ਮੈਨੂੰ ਕੋਈ ਜ਼ਿਆਦਾ ਵੱਟ ਤਾਂ ਦਿਖ ਨਹੀਂ ਰਹੇ, ਪਰ ਜੇ ਤੁਹਾਨੂੰ ਲੱਗਦਾ ਹੀ ਹੈ ਤਾਂ ਮੈਂ ਪ੍ਰੈਸ ਕਰ ਦਿੰਨੀ ਆ। ਤੇ ਮੰਮੀ, ਇਸ ਤੋਂ ਚੰਗਾ ਤਾਂ ਨਾ ਮੇਰਾ ਸਹੁਰਾ ਘਰ ਹੀ ਹੈ। ਮੇਰੇ ਸਹੁਰੇ ਘਰ ਨਾ ਮੰਮੀ, ਸਾਰੇ ਆਪਣੀ ਆਪਣੀ ਜ਼ਿੰਮੇਵਾਰੀਆਂ ਆਪ ਨਿਭਾਉਂਦੇ ਨੇ। ਐਵੇਂ ਨਹੀਂ ਕਿ ਕੱਲੀ ਨੂੰਹ ਘਰ ਦੀ ਕੰਮ ਕਰੀ ਜਾਵੇ ਤੇ ਸਾਰਾ ਟੱਬਰ ਬਹਿ ਕੇ ਹੁਕਮ ਚਲਾਈ ਜਾਵੇ।
ਕੀ ਹੁਕਮ ਚਲਾਤਾ ਅਸੀਂ? ਘਰ ਦੇ ਕੰਮ ਤਾਂ ਘਰ ਦੀਆਂ ਜਨਾਨੀਆਂ ਹੀ ਕਰਦੀਆਂ।
ਨਾ ਮੰਮੀ, ਇੱਕ ਗੱਲ ਦੱਸੋ, ਕਿਹੜੀ ਕਿਤਾਬ 'ਚ ਲਿਖਿਆ ਹੈ ਕਿ ਘਰ ਦੇ ਕੰਮ ਸਿਰਫ ਘਰ ਦੀ ਜਨਾਨੀਆਂ ਹੀ ਕਰਦੀਆਂ ਨੇ? ਚਲੋ ਕੋਈ ਗੱਲ ਨਹੀਂ, ਇਹ ਵੀ ਗੱਲ ਤੁਹਾਡੀ ਮੰਨ ਲੈਂਦੇ ਆ। ਹੱਥ ਦਿਖਾਈਓ ਮੈਨੂੰ ਆਪਣਾ। ਇਹ ਹੱਥ ਦੇ ਵਿੱਚ ਮੈਨੂੰ ਕਿਤੇ ਮਹਿੰਦੀ ਲੱਗੀ ਤਾਂ ਨਹੀਂ ਦਿਖਦੀ ਪਈ। ਨਾ ਤੁਸੀਂ ਵੀ ਤਾਂ ਜਨਾਨੀ ਹੋ, ਤੁਸੀਂ ਨਹੀਂ ਕੋਈ ਹੈਲਪ ਕਰਾ ਸਕਦੇ ਭਾਬੀ ਦੀ? ਨਾ ਜਦੋਂ ਮੈਂ ਇਸ ਘਰ 'ਚ ਸੀ ਮੰਮੀ, ਮੇਰੇ ਵਿਆਹ ਤੋਂ ਪਹਿਲਾਂ ਤਾਂ ਤੁਹਾਨੂੰ ਮੇਰੀ ਤਾਂ ਬੜੀ ਫਿਕਰ ਹੁੰਦੀ ਸੀ ਕਿ ਨਾ ਕੁੜੀਏ ਥੱਕ ਜਾਏਂਗੀ, ਸਾਰਾ ਕੰਮ ਕੱਲੀ ਨਾ ਕਰ, ਮੈਂ ਤੇਰੇ ਨਾਲ ਕਰਾਨੀ ਆ। ਉਦੋਂ ਤਾਂ ਸਾਰਾ ਕੰਮ ਮੇਰੇ ਨਾਲ ਕਰਵਾਉਂਦੇ ਸੀ, ਤੇ ਹੁਣ ਆਪਣੀ ਨੂੰਹ ਦੀ ਫਿਕਰ ਨਹੀਂ ਹੁੰਦੀ? ਉਹ ਨਹੀਂ ਥੱਕਦੀ? ਜੇ ਥੋੜਾ ਬਹੁਤ ਕੰਮ ਨਾਲ ਕਰਵਾ ਵੀ ਦੋਗੇ ਤਾਂ ਕੀ ਹੋ ਜਾਊਗਾ? ਮੇਰੇ ਸਹੁਰੇ ਘਰ ਤਾਂ ਨਾ ਮੰਮੀ ਇਹ ਰੂਲ ਹੈ ਕਿ ਅਗਰ ਕਿਸੇ ਨੇ ਇੱਕ ਪਾਣੀ ਦਾ ਗਲਾਸ ਵੀ ਪੀਤਾ ਹੈ ਨਾ, ਤਾਂ ਉਹ ਸਿੰਕ ਦੇ ਵਿੱਚ ਰੱਖ ਕੇ ਨਹੀਂ ਆਣਗੇ, ਉਹਨੂੰ ਧੋ ਕੇ ਆਣਗੇ ਸਿੱਧਾ। ਗੱਲ ਮੰਮੀ ਇੱਥੇ ਭਾਂਡੇ ਧੋਣ ਦੀ ਨਹੀਂ ਹੈਗੀ ਕਿ ਕੌਣ ਧੋ ਰਿਹਾ ਤੇ ਕੌਣ ਨਹੀਂ ਧੋ ਰਿਹਾ। ਗੱਲ ਇੱਥੇ ਹੈ ਕਿ ਅਗਰ ਪਰਿਵਾਰ ਦਾ ਹਰ ਮੈਂਬਰ ਆਪਣੀ ਆਪਣੀ ਰਿਸਪੌਂਸਿਬਿਲਟੀ ਚੱਕੇ ਨਾ, ਤਾਂ ਕੱਲੀ ਨੂੰਹ ਦੇ ਉੱਤੇ ਸਾਰਾ ਬੋਝ ਨਾ ਪਵੇ।
ਹਾਂ ਅੰਜਲੀ, ਤੂੰ ਕਹਿ ਤਾਂ ਬਿਲਕੁਲ ਠੀਕ ਰਹੀ ਹੈ। ਸਾਨੂੰ ਆਪਣੀ ਜ਼ਿੰਮੇਵਾਰੀਆਂ ਨਾ ਆਪ ਹੀ ਚੱਕਣੀਆਂ ਚਾਹੀਦੀਆਂ ਨੇ। ਲਿਆ ਜੋਤੀ।
ਮੈਂ ਆਪਣੀ ਸ਼ਰਟ ਨਾ ਆਪ ਹੀ ਪ੍ਰੈਸ ਕਰ ਲੂੰਗਾ ਤੇ ਅੱਗੇ ਤੋਂ ਤੈਨੂੰ ਇੰਨਾ ਤੰਗ ਵੀ ਨਹੀਂ ਕਰੂੰਗਾ।
ਅੰਜਲੀ, ਗੱਲ ਤਾਂ ਤੇਰੀ ਬਿਲਕੁਲ ਠੀਕ ਹੈ। ਅੱਜ ਤੋਂ ਬਾਅਦ ਨਾ ਮੈਂ ਵੀ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭੂੰਗੀ ਤੇ ਜੋਤੀ ਨਾਲ ਸਾਰੇ ਕੰਮ ਕਰਾਉਂਗੀ। ਕੱਲ ਤੋਂ ਨਾ ਜੋਤੀ, ਆਰਵ ਨੂੰ ਮੈਂ ਹੀ ਸਕੂਲ ਤੋਂ ਲੈ ਕੇ ਆਉਂਗੀ।